ਤੁਸੀਂ ਕਹਿੰਦੇ ਹੋ ਤੁਸੀਂ ਚਰਚਾਂ ਦੇ ਵਿੱਚ ਮੁਰਦੇ ਜਿਉਂਦੇ ਕਰਦੇ ਹੋ, ਦੱਸੋ ਕਿੱਥੇ ਮਰਨਾ? ਦੁਆਬੀ ਮਰਦਾ ਤੇ ਤੁਸੀਂ ਜਿਉਂਦਾ ਕਰਨ ਵਾਲੇ ਬਣੋ।
ਪਰੋਫੈੱਟ ਕਹਿੰਦਾ, ਪਰੋਫੈੱਟ ਹੁੰਦਾ ਭਵਿੱਖ ਵਕਤਾ, ਕਿ ਮੈਂ ਦੱਸ ਸਕਦਾ ਕਿ ਭਵਿੱਖ 'ਚ ਕੀ ਹੋਣਾ। ਇਹ ਹੁਣ ਉਹ ਕਹਿੰਦਾ ਆਪਣੇ ਆਪ ਨੂੰ, ਪਾਦਰੀ ਨਹੀਂ ਕਹਿੰਦਾ।
ਜਦੋਂ ਕੋਰਟ ਦੇ ਵਿੱਚ ਅਰ- ਜ਼ਮਾਨਤ ਦੀ ਅਰਜ਼ੀ ਲਾਈ ਹੈ ਤੇ ਆਪ ਇਹ ਨੇਪਾਲ ਨੂੰ ਨਿਕਲਿਆ ਹੋਇਆ ਸੀਗਾ ਤੇ ਰਾਹ 'ਚੋਂ ਪੁਲਿਸ ਨੇ ਚੱਕ ਲਿਆ, ਇਹਨੂੰ ਆਪ ਦਾ ਭਵਿੱਖ ਨਹੀਂ ਪਤਾ ਸੀ ਵੀ ਪੁਲਿਸ ਚੱਕਣ ਆ ਰਹੀ ਆ? ਉਦੋਂ ਪੁਲਿਸ ਨੂੰ ਕਰ ਦਿੰਦਾ ਕੋਈ, ਜਿਹੜਾ ਇਹ ਤੰਤਰ ਮੰਤਰ ਮਾਰਦਾ ਹੁੰਦਾ, ਉਹ ਛੂੰ ਛਾਂ ਜੀ ਕਰਦਾ ਹੁੰਦਾ।
ਕਹਿੰਦੇ ਜੇ ਕੁੰਤੀ ਜੰਮ ਸਕਦੀ ਹੈ ਕੁਵਾਰਾ ਮੁੰਡਾ, ਕੁਵਾਰੀ ਮਾਂ ਬਣ ਸਕਦੀ ਹੈ, ਤੇ ਜੇ ਮੁਸਲਮਾਨ ਦੇ ਵਿੱਚ ਇਹ ਚਮਤਕਾਰ ਹੋ ਸਕਦੇ ਨੇ, ਕਹਿੰਦੇ ਸਾਡੀ ਈਸਾਈ ਧਰਮ 'ਚ ਨਹੀਂ ਚਮਤਕਾਰ ਹੋ ਸਕਦੇ? ਕਹਿੰਦਾ ਤੁਸੀਂ ਸਾਨੂੰ ਕਿਉਂ ਗਲਤ ਕਹਿੰਦੇ ਹੋ? ਇਦਾਂ ਦੀਆਂ ਦਲੀਲਾਂ ਦਿੰਦੇ ਨੇ ਉਹ।
ਪੀਜੀਆਈ ਭਰਿਆ ਪਿਆ ਮਰੀਜ਼ਾਂ ਨਾਲ, ਆ ਜਾਓ ਉੱਥੇ, ਉੱਥੇ ਕਰਦੇ ਚਮਤਕਾਰ, ਆਪਾਂ ਸਾਰੇ ਡਾਕਟਰ ਘਰੇ ਬਿਠਾਉਂਦੇ ਆ।
ਜੇ ਤੁਹਾਡੀ ਅਰਦਾਸ 'ਚ ਤਾਕਤ ਹੈ, ਜੇ ਹਿੰਦੂਆਂ ਦੀ ਪ੍ਰਾਰਥਨਾ 'ਚ ਤਾਕਤ ਹੈ, ਜੇ ਦੁਆ 'ਚ ਤਾਕਤ ਹੈ ਮੁਸਲਮਾਨਾਂ ਦੀ, ਤਾਂ ਸਾਡੀ ਈਸਾਈ ਧਰਮ ਦੀ ਸਾਡੀ ਪ੍ਰੇਅਰ 'ਚ ਵੀ ਤਾਕਤ ਹੈਗੀ ਹੈ। ਅਸੀਂ ਤਾਂ ਰੱਬ ਨੂੰ ਬੇਨਤੀ ਕਰਦੇ ਹਾਂ।
ਸਿਰਫ ਇੱਕ ਲੋਕਾਂ ਨੂੰ ਭਰਮਾਉਣ ਵਾਸਤੇ ਨਾ ਸ਼ੂਸ਼ਾ ਫਾਸ਼ਾ ਜਿਹਾ ਮਾਰਦੇ, ਕਿਸੇ ਦਾ ਸਿਰ ਦੁਖਦਾ, ਉਹ ਬੁੜੀਆਂ ਜਿੱਦਾਂ ਪਿੰਡਾਂ ਦੇ ਵਿੱਚ ਭੇਡ ਚਾਲ ਹੁੰਦੀਆਂ, ਆ ਜਾ ਨੀ ਭੈਣਾ ਤੂੰ ਵੀ ਚੱਲਦੀ ਆ, ਆ ਜਾ ਮੈਂ ਵੀ ਚੱਲਦੀ ਆ, ਠੀਕ ਆ ਨਾ ਜੀ। ਉਹ ਆ ਘਰ ਘਰ ਚਰਚਾਂ ਖੋਲੀਆਂ ਆ। ਦੂਜੀ ਗੱਲ ਮੋਟੀ ਫੰਡਿੰਗ ਹੋਣ ਡਈ ਆ।
ਸੋ ਪਾਸਟਰ ਬਜਿੰਦਰ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ। ਦੋ ਹਜ਼ਾਰ ਅਠਾਰਾਂ ਦੇ ਬਲਾਤਕਾਰ ਕੇਸ ਤੋਂ ਤਾਂ ਉਹਦੇ ਹਰ ਕੋਈ ਜਾਣੂ ਸੀ। ਹੁਣ ਜਿਹੜਾ ਕਪੂਰਥਲਾ ਸਿਟੀ ਵਿੱਚ ਛੇੜਛਾੜ ਦਾ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਵੀ ਉਸ ਤੇ ਕੜੀ ਨਜ਼ਰ ਰੱਖ ਰਹੀ ਹੈ ਵੀ ਇਹਨਾਂ ਦੀ ਗਤੀਵਿਧੀਆਂ ਕਿੱਦਾਂ ਦੀਆਂ ਨੇ। ਖਾਸ ਕਰ ਐਸਪੀ ਹੈੱਡਕੁਆਟਰ ਜਲੰਧਰ ਮਨਪ੍ਰੀਤ ਸਿੰਘ ਢਿੱਲੋਂ ਤੋਂ ਜਦੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਆਂਦਾ ਹੈ ਕਿ ਜੇਕਰ ਬਾਰਾਂ ਮਾਰਚ ਨੂੰ ਪੰਜਾਬ ਬੰਦ ਦੇ ਨਾਂ ਤੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕੀਤੀ ਗਈ ਤਾਂ ਸਖਤ ਐਕਸ਼ਨ ਲਵਾਂਗੇ। ਉਸ ਤੋਂ ਬਾਅਦ ਆਪਾਂ ਕਹੀਏ, ਹਾਲਾਂਕਿ ਹਵਾਲਾ ਹੋਲੇ ਮਹੱਲੇ ਦਾ ਦੇ ਰਹੇ ਨੇ ਪਾਸਟਰ ਬਜਿੰਦਰ ਦੇ ਜਿਹੜੇ ਸਮਰਥਕ ਨੇ ਕਿ ਇਸ ਕਰਕੇ ਅਸੀਂ ਟਾਲਿਆ, ਪਰ ਉਹ ਪੰਜਾਬ ਬੰਦ ਦੀ ਕਾਲ ਟਾਲ ਦਿੱਤੀ ਗਈ ਹੈ। ਤਾਂ ਕੁਝ ਸਿੱਖ ਜਥੇਬੰਦੀਆਂ ਵੀ ਉੱਠ ਕੇ ਅੱਗੇ ਆ ਗਈਆਂ ਨੇ ਕਿ ਬਜਿੰਦਰ ਉਹਨਾਂ ਨੂੰ ਹੁਣ ਆਪਾਂ ਸਿੱਧੇ ਹੋ ਕੇ ਟੱਕਰਾਂਗੇ। ਭਗਤ ਸਿੰਘ ਦੁਆਬੀ ਤੇ ਹੋਰ ਨਿਹੰਗ ਸਿੰਘ ਸਾਥੀ ਵੀ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਸ਼ੁਰੂਆਤ ਭਾਜੀ ਤੁਹਾਡੇ ਤੋਂ। ਪਾਸਟਰ ਬਜਿੰਦਰ, ਉਹਦੇ ਬੰਦੇ ਦਲੀਲਾਂ ਕੀ ਦਿੰਦੇ ਨੇ ਕਿ ਜੀ ਜੇ ਗੁਰੂ ਨਾਨਕ ਪਾਤਸ਼ਾਹ ਚਮਤਕਾਰ ਕਰ ਸਕਦੇ ਸੀ, ਪੱਥਰ ਲਾ ਕੇ ਆਪਣਾ ਰੋਕਤਿਆ ਸੀਗਾ ਪਹਾੜ ਗਿਰਨ ਤੋਂ, ਪੱਥਰ ਰੀਠੇ ਮਿੱਠੇ ਕਰਤੇ ਸੀ, ਕੰਧ ਰੋਕਤੀ ਸੀ ਗਿਰਨ ਤੋਂ, ਵਿਆਹ ਵਾਲੀ ਉਹਨਾਂ ਦੇ ਉੱਪਰ ਗਿਰਨ ਲੱਗੀ ਸੀ। ਕਹਿੰਦੇ ਜੇ ਕੁੰਤੀ ਜੰਮ ਸਕਦੀ ਹੈ ਕੁਵਾਰਾ ਮੁੰਡਾ, ਕੁਵਾਰੀ ਮਾਂ ਬਣ ਸਕਦੀ ਹੈ, ਤੇ ਜੇ ਮੁਸਲਮਾਨ ਦੇ ਵਿੱਚ ਇਹ ਚਮਤਕਾਰ ਹੋ ਸਕਦੇ ਨੇ, ਕਹਿੰਦੇ ਸਾਡੀ ਈਸਾਈ ਧਰਮ 'ਚ ਨਹੀਂ ਚਮਤਕਾਰ ਹੋ ਸਕਦੇ? ਕਹਿੰਦਾ ਤੁਸੀਂ ਸਾਨੂੰ ਕਿਉਂ ਗਲਤ ਕਹਿੰਦੇ ਹੋ? ਇਦਾਂ ਦੀਆਂ ਦਲੀਲਾਂ ਦਿੰਦੇ ਨੇ ਉਹ।
ਦੇਖੋ, ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਜੇ ਇਹ ਚਮਤਕਾਰ ਕਰਦੇ ਹੀ ਆ ਨਾ, ਤੇ ਫਿਰ ਆਪਣੀ ਸਟੇਜ ਤੇ ਕਿਉਂ ਕਰਦੇ? ਫਿਰ ਤੇ ਓਪਨਲੀ ਚੈਲੰਜ ਆ ਇਹਨਾਂ ਨੂੰ। ਪੀਜੀਆਈ ਭਰਿਆ ਪਿਆ ਮਰੀਜ਼ਾਂ ਨਾਲ, ਆ ਜਾਓ ਉੱਥੇ, ਉੱਥੇ ਕਰਦੇ ਚਮਤਕਾਰ, ਆਪਾਂ ਸਾਰੇ ਡਾਕਟਰ ਘਰੇ ਬਿਠਾਉਂਦੇ ਆ।
ਠੀਕ ਆ ਨਾ? ਜੇ ਚਮਤਕਾਰ ਵਾਲੀ ਇਹ ਗੱਲ ਕਰਦੇ ਆ, ਇਹ ਤੇ ਸਿਰਫ ਇੱਕ ਲੋਕਾਂ ਨੂੰ ਭਰਮਾਉਣ ਵਾਸਤੇ ਨਾ ਸ਼ੂਸ਼ਾ ਫਾਸ਼ਾ ਜਿਹਾ ਮਾਰਦੇ, ਕਿਸੇ ਦਾ ਸਿਰ ਦੁਖਦਾ, ਉਹ ਬੁੜੀਆਂ ਜਿੱਦਾਂ ਪਿੰਡਾਂ ਦੇ ਵਿੱਚ ਭੇਡ ਚਾਲ ਹੁੰਦੀਆਂ, ਆ ਜਾ ਨੀ ਭੈਣਾ ਤੂੰ ਵੀ ਚੱਲਦੀ ਆ, ਆ ਜਾ ਮੈਂ ਵੀ ਚੱਲਦੀ ਆ, ਠੀਕ ਆ ਨਾ ਜੀ? ਉਹ ਆ ਘਰ ਘਰ ਚਰਚਾਂ ਖੋਲੀਆਂ ਆ। ਦੂਜੀ ਗੱਲ, ਮੋਟੀ ਫੰਡਿੰਗ ਹੋਣ ਡਈ ਆ। ਜੇ ਕਿਸੇ ਦਾ ਖਾਲੀ ਪਲਾਟ ਪਿਆ ਨਾ ਅੱਡੋ ਡੱਡੂਆਂ ਦੇ ਵਿੱਚ, ਜਦੋਂ ਸਾਡੇ ਤੇ ਪਹਿਲਾ ਪਰਚਾ ਦਰਜ ਹੋਇਆ, ਇਹ ਬਜੀਦਪੁਰ ਵਾਲਾ ਇੱਕ ਪਾਸਟਰ ਸੀ, ਇਹਨੇ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ, ਤੇ ਜਦੋਂ ਸਾਡੀਆਂ ਨਿਹੰਗ ਸਿੰਘ ਫੌਜਾਂ, ਬੀਬੀ ਸਰਬਜੀਤ ਕੌਰ ਭੈਣ ਸਾਡੀ ਉੱਥੇ ਪਹੁੰਚੀ ਬਾਬਾ ਮੇਜਰ ਸਿੰਘ ਦੀ ਅਗਵਾਈ ਦੇ ਵਿੱਚ, ਬਾਬਾ ਕੁਲਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ, ਤੇ ਉਹ ਅੰਦਰ ਵੜ ਗਿਆ। ਉਹਨੇ ਆਪਣੇ ਘਰ 'ਚ ਪਾਸ ਖੋਲੀ, ਉਹ ਮੂਹਰੋਂ ਕਹਿੰਦਾ ਜੀ ਵੀ ਮੈਂ ਇਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਇੱਕ ਪ੍ਰੋਗਰਾਮ ਦਾ ਦੇ ਰਿਹਾ, ਇੱਕ ਦਿਨ ਦਾ, ਜਿਹੜੇ ਐਤਵਾਰ ਦਾ, ਤੇ ਜੇ ਉੱਥੇ ਕੋਈ ਤੰਬੂ ਲਾਉਣਾ ਜਾਂ ਟੈਂਟ ਲਾਉਣਾ ਜਾਂ ਪੱਕੀ ਚਰਚ ਬਣਾਉਣਾ ਤਾਂ ਲੱਖਾਂ ਰੁਪਈਆ ਦੇਣ ਡੇ ਆ। ਇਸ ਕਰਕੇ ਇਦਾਂ ਦੇ ਲਾਲਚ ਦੇ ਦੇ ਕੇ ਜਿਹੜੇ ਆ ਇਹਨਾਂ ਦੇ ਉਹ ਚਰਚਾਂ ਬਣ ਰਹੀਆਂ, ਇਦਾਂ ਦੇ ਲਾਲਚ ਦੇ ਦੇ ਕੇ ਇਹ ਮਰੀਜ਼ਾਂ ਠੀਕ।
ਪਰ ਉਹ ਉਹ ਕਹਿੰਦੇ ਜੀ ਅਸੀਂ ਵੀ ਪ੍ਰੇਅਰ ਕਰਦੇ ਹਾਂ, ਜੇ ਤੁਹਾਡੀ ਅਰਦਾਸ 'ਚ ਤਾਕਤ ਹੈ, ਜੇ ਹਿੰਦੂਆਂ ਦੀ ਪ੍ਰਾਰਥਨਾ 'ਚ ਤਾਕਤ ਹੈ, ਜੇ ਦੁਆ 'ਚ ਤਾਕਤ ਹੈ ਮੁਸਲਮਾਨਾਂ ਦੀ, ਤਾਂ ਸਾਡੀ ਈਸਾਈ ਧਰਮ ਦੀ ਸਾਡੀ ਪ੍ਰੇਅਰ 'ਚ ਵੀ ਤਾਕਤ ਹੈਗੀ ਹੈ। ਅਸੀਂ ਤਾਂ ਰੱਬ ਨੂੰ ਬੇਨਤੀ ਕਰਦੇ ਹਾਂ ਕਹਿੰਦੇ।
ਮੈਂ ਕਹਿੰਦਾ ਮੈਂ ਕਹਿੰਦਾ ਜੀ ਕਰੋ ਜੀ, ਸਦਕੇ ਰੱਬ ਨੂੰ ਬੇਨਤੀ ਕਰੋ। ਬੇਨਤੀ ਤੇ ਸਿੱਖ ਵੀ ਕਰਦੇ ਆ, ਸਿੱਖ ਦੀ ਅਰਦਾਸ ਵੀ ਕਬੂਲ ਹੁੰਦੀ ਆ, ਪਰ ਸਿੱਖ ਦੇ ਵਿੱਚ, ਸਿੱਖੀ ਵਿੱਚ ਕਿਤੇ ਚਮਤਕਾਰ ਤਾਂ ਨਹੀਂ ਨਾ ਹੈਗਾ? ਦੱਸੋ ਕਿੱਥੇ ਚਮਤਕਾਰ ਹੋਇਆ?
ਉਹ ਫਿਰ ਗੁਰੂ ਨਾਨਕ ਦੇਵ ਵਾਲੀਆਂ ਗੱਲਾਂ ਜਿਹੜੀਆਂ ਵੀ ਉਹਨਾਂ ਨੇ ਜਿਹੜਾ ਰੋਕਤਿਆ ਸੀਗਾ, ਕੰਧ ਗਿਰਨ ਲੱਗੇ ਸੀ, ਕਹਿੰਦੇ ਹੱਥ ਲਾ ਕੇ ਕਹਿੰਦੇ ਕੌੜੇ ਰੀਠੇ ਮਿੱਠੇ ਕਰਤੇ ਸੀਗੇ, ਇਹਨਾਂ ਨੇ ਕਿਹਾ ਵੀ ਉਹ ਪੱਥਰ ਆਪਣਾ ਰੋਕਤੇ, ਉਹ ਉਹ ਉਸ ਤਰ੍ਹਾਂ ਦੀਆਂ ਦਲੀਲਾਂ ਦਿੰਦੇ ਆ।
ਤੇ ਇਹ ਗੁਰੂ ਨਾਨਕ ਸਾਹਿਬ, ਦੇਖੋ ਮੇਰੀ ਗੱਲ ਸੁਣੋ, ਇਹ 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 ਗੁਰੂ ਨਾਨਕ ਸਾਹਿਬ ਦੀ ਰੀਸ ਕਰਨਗੇ ਮੋਨੇ ਘੋਨੇ? ਉਹ ਤੇ ਆਪ ਜਿੱਦਾਂ ਕਹਿ ਲਓ ਵੀ
ਹਨੂਮਾਨ ਕਹਿੰਦੇ ਵੀ ਨਦੀ ਚੋਂ ਲੰਘਿਆ ਤੇ ਮੱਛੀ ਨੂੰ ਪ੍ਰੈਗਨੈਂਟ ਕਰਤਿਆ, ਕੁੰਤੀ ਨੇ ਕੁਵਾਰਾ ਹੀ ਨੇ ਮੁੰਡਾ ਜੰਮਤਿਆ ਸੂਰਜ ਦੇਵਤਾ ਨੂੰ ਕਹਿ ਕੇ, ਤੇ ਕਹਿੰਦੇ ਵੀ ਇਹ ਇਹ ਸਭ ਕੁਝ ਬਾਕੀ ਧਰਮਾਂ 'ਚ ਹੋ ਸਕਦਾ, ਸਾਡੇ ਕਿਉਂ ਨਹੀਂ ਹੋ ਸਕਦਾ?
ਮਰਵਾ ਸਾਹਿਬ ਮੈਂ ਬਲਜੀਤ ਸਰ ਗੱਲ ਇਦਾਂ ਆ,
ਸਾਡੀ ਮਰੀਅਮ ਨੇ ਵੀ ਕਹਿੰਦੇ ਪ੍ਰਭੂ ਯਿਸੂ ਵੀ ਕੁ- ਕੁਵਾਰੀ ਨੇ ਅਸਤਬਲ 'ਚ ਜੰਮਤਿਆ ਸੀ।
ਹਾਂ ਸੁਣੋ ਸੁਣੋ ਬਲਜੀਤ ਸਰ, ਗੱਲ ਇਦਾਂ ਆ, ਗੁਰੂ ਨਾਨਕ ਸਾਹਿਬ ਨੇ ਜਿਹੜੇ ਜਿਹੜੇ ਚਮਤਕਾਰ ਕੀਤੇ ਆ ਨਾ, ਉਹ ਘਰ ਵੜ ਕੇ ਨਹੀਂ ਕੀਤੇ, ਟੈਂਟ ਲਾ ਕੇ ਨਹੀਂ ਕੀਤੇ। ਗੁਰੂ ਨਾਨਕ ਸਾਹਿਬ ਨੇ ਜਿਹੜੇ ਚਮਤਕਾਰ ਕੀਤੇ ਆ ਨਾ, ਉਹ ਜਾ ਕੇ ਕੌਡੇ ਰਾਖਸ਼ ਦੇ ਘਰ 'ਚ ਕੀਤਾ ਆ। ਗੁਰੂ ਨਾਨਕ ਸਾਹਿਬ ਨੇ ਸ਼ਰੇਆਮ ਕੀਤਾ ਆ। ਗੁਰੂ ਨਾਨਕ ਸਾਹਿਬ ਨੇ ਜਿਹੜਾ ਚਮਤਕਾਰ ਕੀਤਾ ਆ, ਉਹ ਜਾ ਕੇ ਮੱਕੇ ਕੀਤਾ ਆ। ਗੁਰੂ ਨਾਨਕ ਸਾਹਿਬ ਨੇ ਜਿਹੜਾ ਚਮਤਕਾਰ ਕੀਤਾ ਨਾ, ਉਹ ਜਾ ਕੇ ਉਧਰ ਉੜੀਸਾ ਜਿਹੜਾ ਜਗਨਨਾਥਪੁਰੀ, ਉਸ ਮੰਦਿਰ ਦੇ ਵਿੱਚ ਜਾ ਕੇ ਚਮਤਕਾਰ ਕੀਤਾ ਆ, ਹਨਾ। ਗੁਰੂ ਨਾਨਕ ਸਾਹਿਬ ਨੇ ਕੋਈ ਐਦਾਂ ਨਹੀਂ ਕਿ ਤਾਲੇ ਲਾ ਕੇ, ਬਾਉਂਸਰ ਰੱਖ ਕੇ, ਹਨਾ, ਵੱਡੇ ਵੱਡੇ ਉੱਥੇ ਹਥਿਆਰ ਰੱਖ ਕੇ ਤੇ ਬਾਹਰ ਲਾ ਕੇ ਪੁਲਿਸ ਤੇ ਐਦਾਂ ਨਹੀਂ ਚਮਤਕਾਰ ਕੀਤੇ। ਗੁਰੂ ਨਾਨਕ ਸਾਹਿਬ ਨੇ ਤਾਂ ਇਹ ਕਿਹਾ ਵੀ ਆਹ ਪਿਆ ਮੇਰਾ, ਆਹ ਮੈਂ ਬੈਠਿਆ ਤੇ ਆਹ ਘੁੰਮਿਆ ਮੱਕਾ,
ਫੇਰ ਬਾਬਾ ਬਾਬੇ ਮੱਕਾ ਫੇਰ ਆ।
ਹਨਾ, ਮੱਕਾ ਘੁੰਮਿਆ ਤੇ ਦੁਨੀਆ ਰਹਿੰਦੀ ਦੁਨੀਆ ਅੱਜ ਤੱਕ ਗਵਾਹੀ ਭਰਦੀ ਆ, ਹਨਾ। ਉੱਥੇ ਮੱਕੇ ਦੇ ਵਿੱਚ ਲਾਇਬ੍ਰੇਰੀ ਦੇ ਵਿੱਚ ਲਿਖਿਆ ਪਿਆ ਆ, ਤਜਾਕੁਦੀਨ ਸਿੱਦੀਕੀ ਨੇ ਲਿਖਿਆ, ਇੱਕ ਮੁਸਲਮਾਨ ਨੇ ਲਿਖਿਆ, ਠੀਕ ਹੈ, ਉਹ ਕੰਧ ਅੱਜ ਵੀ ਖੜੀ ਆ।
ਐ ਤਾਂ ਬਟਾਲੇ ਕੰਧ ਅੱਜ ਵੀ ਖੜੀ ਆ ਉਹ, ਜੇ ਰੋਕ
ਕੋਈ ਐ ਨਹੀਂ ਹੈਗਾ ਕਿ ਘਰ 'ਚ ਵੜ ਕੇ ਕੀਤੇ। ਤੇ ਗੁਰੂ ਨਾਨਕ ਸਾਹਿਬ ਨੂੰ ਚੈਲੰਜ ਕਰਨ ਵਾਲੇ ਉਸ ਟਾਈਮ ਵੀ ਬਹੁਤ ਸੀਗੇ। ਗੁਰੂ ਨਾਨਕ ਸਾਹਿਬ ਨੇ ਉਹਨਾਂ ਚੈਲੰਜ ਦੇ ਉੱਤੇ ਖਰੇ ਉਤਰੇ ਨੇ, ਜਵਾਬ ਦਿੱਤੇ ਨੇ, ਖਰੇ ਉਤਰੇ ਨੇ।
ਜਵਾਬ ਵੀ ਦਿੱਤੇ।
ਇਹਨਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਜੇ ਬਰਾਬਰੀ ਕਰਨ ਹੀ ਲੱਗੇ ਹੋ ਤੇ ਫਿਰ ਆਓ ਨਾ, ਗੁਰੂ ਨਾਨਕ ਦੇ ਪੁੱਤਰ ਤੁਹਾਨੂੰ ਲਲਕਾਰਦੇ ਨੇ।
ਤੁਸੀਂ ਗੁਰੂ ਨਾਨਕ ਸਾਹਿਬ ਦੀ ਬਰਾਬਰੀ ਤਾਂ ਬਾਅਦ ਚ ਕਰਿਓ, ਗੁਰੂ ਨਾਨਕ ਦੇ ਪੁੱਤਰ ਖੜੇ ਲਲਕਾਰਦੇ ਨੇ ਕਿ ਆਓ ਪੀਜੀਆਈ ਦੇ ਵਿੱਚ, ਤੁਸੀਂ ਪੀਜੀਆਈ ਛੱਡੋ, ਤੁਸੀਂ ਮੇਰੇ ਨਾਲ ਆਓ। ਤੁਸੀਂ ਕਹਿੰਦੇ ਹੋ ਤੁਸੀਂ ਚਰਚਾਂ ਦੇ ਵਿੱਚ ਮੁਰਦੇ ਜਿਉਂਦੇ ਕਰਦੇ ਹੋ, ਦੱਸੋ ਕਿੱਥੇ ਮਰਨਾ? ਦੁਆਬੀ ਮਰਦਾ ਤੇ ਤੁਸੀਂ ਜਿਉਂਦਾ ਕਰਨ ਵਾਲੇ ਬਣੋ। ਆਣ ਤਾਂ ਸਹੀ, ਖੁੱਲਾ ਚੈਲੰਜ ਆ, ਦੁਆਬੀ ਮਰਨ ਨੂੰ ਤਿਆਰ, ਤੁਸੀਂ ਜਿੰਦੇ ਕਰਨ ਨੂੰ ਤਿਆਰ ਹੋਵੋ।
ਖੁੱਲਾ ਖੁੱਲਾ ਚੈਲੰਜ, ਸਿੱਧਾ ਚੈਲੰਜ ਹੈ।
ਜੇ ਤੁਸੀਂ ਮਰੇ ਨੂੰ ਜਿਉਂਦਾ ਕਰ ਲੈਂਦੇ ਹੋ, ਤੁਹਾਡੀ ਸਟੇਜ ਤੇ ਨਾਲ ਨਿਹੰਗ ਸਿੰਘ ਫੌਜਾਂ ਖੜੀਆਂ ਹੋਣਗੀਆਂ। ਜਿਹੜਾ ਪਾਸਟਰ ਜਿੰਦਾ ਕਰਨ ਨੂੰ ਇਹ ਮੰਨ ਜਾਂਦਾ ਆ, ਜੇ ਦੁਆਬੀ ਜਿੰਦਾ ਨਾ ਹੋਇਆ ਤੇ ਮੇਰਾ ਭਰਾ ਜਿਹੜਾ ਹੈਗਾ ਕੁਲਜੀਤ ਸਿੰਘ ਨਾਲ ਦੀ ਨਾਲ ਗਾਟਾ ਲਾਊਗਾ। ਬੋਲੋ, ਹੈ ਚੈਲੰਜ ਮਨਜ਼ੂਰ?
ਪੁਲਿਸ ਨੇ ਪਰਚੇ ਦੇ ਦਿੱਤੇ ਨੇ, ਹੁਣ ਵੀ ਬੜੀ ਸਖਤ ਸਿੱਧੇ ਤੌਰ ਤੇ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਜੇ ਬਾਰਾਂ ਤਰੀਕ ਨੂੰ ਜੇ ਪੰਜਾਬ 'ਚ ਅਮਨ ਕਾਨੂੰਨ ਖਰਾਬ ਹੋਇਆ ਤਾਂ ਤੁਹਾਡੇ ਸਖਤ ਕਾਰਵਾਈ ਕਰਾਂਗੇ। ਪੰਜਾਬ ਪੁਲਿਸ ਦੀ ਕਾਰਵਾਈ ਬਾਰੇ ਕੀ ਕਹਿੰਦੇ ਹੋ?
ਨਹੀਂ, ਜੇ ਤੇ ਉਹਨਾਂ ਨੇ ਕੀਤਾ ਫਿਰ ਤਾਂ ਬਹੁਤ ਵਧੀਆ ਗੱਲ ਆ। ਜੇ ਜਦੋਂ ਨਹੀਂ ਕਰਦੇ ਉਦੋਂ ਤਾਂ ਅਸੀਂ ਕਹਿੰਦੇ ਆ ਵੀ ਨਹੀਂ ਕਰਦੇ, ਠੀਕ ਆ ਨਾ ਜੀ। ਕੋਈ ਅਫਸਰ ਚੰਗੇ ਵੀ ਹੈਗੇ ਆ, ਬਿਲਕੁਲ ਇਹ ਤਾਂ ਨਹੀਂ ਗੇ, ਹੁਣ ਵਿੱਚ ਅਫਸਰ ਇਦਾਂ ਦੇ ਵੀ ਹੈਗੇ ਜਿਹੜੇ ਸੁਣ ਸੁਣ ਕੇ ਪਿੱਛੇ ਸੁੱਟ ਦਿੰਦੇ ਆ। ਜੇ ਕੀਤਾ ਤਾਂ ਬਹੁਤ ਵਧੀਆ ਗੱਲ ਆ, ਉਹਨਾਂ ਨੂੰ ਵੀ ਚਾਹੀਦੇ ਵੀ ਜਿਹੜੀ ਸ਼ਾਂਤੀ ਵਿਵਸਥਾ ਜਿਹੜੀ ਬਣਾਈ ਰੱਖਣ।
ਬਲਜੀਤ ਜੀ, ਪੰਜਾਬ ਬੰਦ ਕਾਹਦੇ ਵਾਸਤੇ ਕਰਨਾ ਹੈ?
ਉਹ ਕਹਿੰਦੇ ਵੀ ਸਾਡੇ ਤੇ ਗਲਤ ਪਰਚੇ ਦੇ ਰਹੇ ਹੋ, ਬਜਿੰਦਰ ਹੁਣੀ ਕਹਿੰਦੇ।
ਇੱਕ ਕੁੜੀ ਨਾਲ ਛੇੜਛਾੜ ਹੋਈ ਆ, ਹਨਾ, ਇੱਕ ਬੱਚੀ ਨਾਲ ਛੇੜਛਾੜ ਹੋਈ ਹੈ ਤੇ ਇਸ ਦੇ ਪਿੱਛੇ ਪੰਜਾਬ ਬੰਦ ਕਰਨਾ। ਦੋ ਹਜ਼ਾਰ ਅਠਾਰਾਂ ਚ ਜਦੋਂ ਇਹਦੇ ਉੱਤੇ ਬਲਾਤਕਾਰ ਦਾ ਪਰਚਾ ਪਿਆ ਇਹ ਬਰਜਿੰਦਰ ਤੇ, ਹਨਾ, ਮੈਂ ਪਾਸਟਰ ਬੂਸਟਰ ਨਹੀਂ ਕਹਿੰਦਾ ਇਹਨੂੰ, ਇਹ ਬਰਜਿੰਦਰ ਹੈ। ਪਾਸਟਰ ਤਾਂ ਬਹੁਤ ਮੇਰੇ ਬਹੁਤ ਸਾਰੇ ਪਾਸਟਰ ਮੇਰੇ ਮਿੱਤਰ ਨੇ ਔਰ ਬਾਈਬਲ ਦੇ ਵਿੱਚ ਉਹਦੀ ਇਹਨਾਂ ਦਾ ਖੰਡਨ ਕਰਦੇ ਨੇ।
ਬੜਾ ਪਾਕ ਪਵਿੱਤਰ ਅਹੁਦਾ ਹੈ ਪਾਸਟਰ ਦਾ।
ਬਿਲਕੁਲ ਬਿਲਕੁਲ, ਪਾਸਟਰ ਦਾ ਬਹੁਤ ਪਾਕ ਪਵਿੱਤਰ ਅਹੁਦਾ ਆ।
ਇਹ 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 ਪਾਸਟਰ ਤੋਂ ਅੱਗੇ ਵੱਧ ਗਿਆ, ਇਹ ਪ੍ਰੋਫੈਟ ਕਹਿੰਦਾ ਆਪਣੇ ਆਪ ਨੂੰ।
ਇਹ ਜਾਦੂਗਰ ਹੈ, ਜਾਦੂਗਰ।
ਇਹ ਜਾਦੂਗਰ ਆ ਜੀ।
ਪ੍ਰੋਫੈਟ ਕਹਿੰਦਾ, ਪ੍ਰੋਫੈਟ ਹੁੰਦਾ ਭਵਿੱਖ ਵਕਤਾ, ਕਿ ਮੈਂ ਦੱਸ ਸਕਦਾ ਕਿ ਭਵਿੱਖ 'ਚ ਕੀ ਹੋਣਾ। ਇਹ ਹੁਣ ਉਹ ਕਹਿੰਦਾ ਆਪਣੇ ਆਪ ਨੂੰ, ਪਾਦਰੀ ਨਹੀਂ ਕਹਿੰਦਾ।
ਆਪਣਾ ਭਵਿੱਖ ਆਪਣਾ ਭਵਿੱਖ ਨਹੀਂ ਪਤਾ ਸੀਗਾ ਜਦੋਂ ਕੋਰਟ ਦੇ ਵਿੱਚ ਜ਼ਮਾਨਤ ਦੀ ਅਰਜ਼ੀ ਲਾਈ ਹੈ ਤੇ ਆਪ ਇਹ ਨੇਪਾਲ ਨੂੰ ਨਿਕਲਿਆ ਹੋਇਆ ਸੀਗਾ ਤੇ ਰਾਹ ਚੋਂ ਪੁਲਿਸ ਨੇ ਚੱਕ ਲਿਆ। ਇਹਨੂੰ ਆਪ ਦਾ ਭਵਿੱਖ ਨਹੀਂ ਪਤਾ ਸੀ ਵੀ ਪੁਲਿਸ ਚੱਕਣ ਆ ਰਹੀ ਆ। ਉਦੋਂ ਪੁਲਿਸ ਨੂੰ ਕਰ ਦਿੰਦਾ ਕੋਈ, ਜਿਹੜੇ ਇਹ ਤੰਤਰ ਮੰਤਰ ਮਾਰਦਾ ਹੁੰਦਾ, ਉਹ ਛੂੰ ਛਾਂ ਜੀ ਕਰਦਾ ਹੁੰਦਾ, ਜਿਹੜੇ ਜਿਹੜਾ
ਅੱਛਾ, ਕੀ ਸਮਝਦੇ ਹੋ, ਕੀ ਸਮਝਦੇ ਹੋ ਇਹਨਾਂ ਦਾ ਟਾਰਗੇਟ ਸਿੱਖੀ ਹੈ ਕਿ ਹਰ ਧਰਮ ਹੈ?
ਨਹੀਂ ਨਹੀਂ ਇਹਨਾਂ ਦਾ ਟਾਰਗੇਟ ਜਿਹੜਾ ਸਾਰੇ ਧਰਮ ਹੈਗੇ ਨੇ, ਪਰ ਸਿੱਖੀ ਸਭ ਤੋਂ ਪਹਿਲਾਂ ਇਹਨਾਂ ਦਾ ਟਾਰਗੇਟ ਹੈਗੀ ਆ।
ਸਾਰੇ ਧਰਮ ਵੀ ਵੱਧ ਤੋਂ ਵੱਧ ਨਿੰਦਿਆ ਕਰੋ ਬਾਕੀ ਧਰਮਾਂ ਦੀ।
ਦੇਖੋ, ਗੁਰੂਆਂ ਨੂੰ ਸ਼ੈਤਾਨ ਦਾ ਰੂਪ ਦੱਸਣਾ, ਗੁਰੂਆਂ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਦੱਸਣਾ, ਲੰਗਰ ਨੂੰ ਜਿਹੜਾ ਸ਼ੈਤਾਨ ਦਾ ਪ੍ਰਸ਼ਾਦ ਦੱਸਣਾ, ਇਹ ਇਹਨਾਂ ਦੀਆਂ ਕਮੀਨਗੀਆਂ ਨੇ।
ਹਾਲਾਂਕਿ ਈਸਾਈ ਧਰਮ ਤਾਂ ਨਹੀਂ ਕੋਈ ਇਹੋ ਜਿਹੀ ਸਿੱਖਿਆ ਦਿੰਦਾ ਹੋਣਾ ਵੀ ਦੂਜੇ ਧਰਮਾਂ ਦੀ ਨਿੰਦਾ ਕਰੋ,
ਦੇਖੋ,
ਦੇਖੋ, ਕੋਈ ਵੀ ਧਰਮ ਆ ਕਿਸੇ ਨੂੰ ਤੋੜਦਾ ਨਹੀਂ, ਸਾਰੇ ਧਰਮ ਜੋੜਦੇ ਆ, ਨਿੰਦਾ ਨਹੀਂ ਕਰਦਾ ਕਿਸੇ ਦਾ, ਨਾ ਕੋਈ ਹਿੰਦੂ ਕਰਦਾ, ਨਾ ਸਿੱਖ ਕਰਦਾ, ਨਾ ਮੁਸਲਮਾਨੀ ਕਰਦਾ।
ਨਿੰਦਾ ਨਹੀਂ ਕਰਦਾ ਕਿਸੇ
ਆ ਜਿਹੜੇ ਸ਼ੈਤਾਨ ਆ, ਇਹ ਸ਼ੈਤਾਨ ਆ, ਪਾਸਟਰ ਵੀ ਆ, ਸ਼ੈਤਾਨ, ਸ਼ੈਤਾਨੀ ਬੁੱਧੀ ਕਹਿ ਲਓ ਇਹਨਾਂ ਦੀ, ਠੀਕ ਹੈ ਨਾ ਜੀ।
ਜਿਹੜਾ ਸਰਸੇ ਵਾਲਾ ਆ, ਸਰਸੇ ਵਾਲੇ ਦੇ ਉੱਤੇ ਬਲਾਤਕਾਰ ਪ੍ਰੂਵ ਹੋ ਗਿਆ, ਉਹਨੂੰ ਸਜ਼ਾ ਹੋ ਗਈ, ਉਹ ਤੋਂ ਬਾਅਦ ਉਹ ਸਜ਼ਾ ਭੁਗਤ ਰਿਹਾ।
ਭੁਗਤ ਰਿਹਾ।
ਅੱਜ ਵੀ ਉਹਦੀਆਂ ਜਿਹੜੀਆਂ ਭੇਡਾਂ ਨੇ ਉਹਨੂੰ ਪਿਤਾ ਜੀ ਕਹਿੰਦੀਆਂ ਨੇ, ਬਲਾਤਕਾਰੀ ਉਹਨਾਂ ਦਾ ਪਿਤਾ ਜੀ ਆ। ਇੱਦਾਂ ਹੀ ਇਹਨਾਂ ਦੀਆਂ ਭੇਡਾਂ ਨੇ, ਜਿਹੜੇ ਇਹ ਬਰਜਿੰਦਰ ਵਰਗੇ ਨੇ, ਇਹਨਾਂ ਦੀਆਂ ਭੇਡਾਂ ਨੇ, ਉਹ ਸਮਝਣ ਨੂੰ ਤਿਆਰ ਨਹੀਂ ਹੈਗੀਆਂ। ਬਲਾਤਕਾਰ ਦੇ ਪਰਚੇ ਪਹਿਲਾਂ ਹੋਲੇ ਕੋਰਟ ਦੇ ਵਿੱਚ ਚੱਲਦਾ ਪਿਆ ਬਲਾਤਕਾਰ ਦਾ, ਛੇੜਛਾੜ ਦਾ ਪਰਚਾ, ਜਿਨਸੀ ਛੇੜਛਾੜ ਦਾ ਪਰਚਾ ਹੁਣ ਹੈ। ਔਰ ਬੱਚੀ ਦੇਖੋ, ਇੱਕ ਬੱਚੀ ਆ ਕੇ ਮੀਡੀਆ ਦੇ ਵਿੱਚ ਗੱਲ ਕਰ ਰਹੀ ਆ, ਉਹਦੇ ਵਾਸਤੇ ਬਹੁਤ ਹਿੰਮਤ ਚਾਹੀਦੀ ਆ। ਮਾੜੀ ਮੋਟੀ ਤਾਂ ਇਹ ਗੱਲ ਨਹੀਂ ਹੈਗੀ, ਹਿੰਮਤ ਹਾਰ ਜਾਂਦੀਆਂ ਨੇ। ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਇਸੇ ਲਈ ਕੀਤੀ ਹੈ, ਠੀਕ ਹੈ ਪ੍ਰਸ਼ਾਸਨ ਉਹਦੇ ਨਾਲ ਹੈਗਾ, ਪਰ ਪ੍ਰਸ਼ਾਸਨ ਤੋਂ ਵੱਖ ਜਿੱਥੇ ਹੋਰ ਲੋੜ ਆ ਉਹਦੇ ਭਰਾ ਖੜੇ ਨੇ।
ਮੈਂ ਲਾਹਨਤ ਮੈਂ ਲਾਹਨਤ ਭੇਜਣੀ ਚਾਹੂੰਗਾ ਪੰਜਾਬ ਦੀਆਂ ਜਥੇਬੰਦੀਆਂ ਨੂੰ, ਚਾਹੇ ਹਿੰਦੂ ਜਥੇਬੰਦੀਆਂ ਤੇ ਚਾਹੇ ਸਿੱਖ ਜਥੇਬੰਦੀਆਂ, ਮੈਂ ਲਾਹਨਤ ਭੇਜਣੀ ਚਾਹੂੰਗਾ। ਉਹ ਯਾਰ ਪੰਜਾਬ ਦੇ ਵਿੱਚ ਸਾਡੀਆਂ ਬੱਚੀਆਂ ਦੇ ਉੱਤੇ ਹੱਥ ਪਾ ਗਏ ਆ ਤੇ ਅਸੀਂ ਘਰਾਂ 'ਚ ਵੜੇ ਬੈਠੇ ਆ। ਸਾਡੇ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਤੇ ਸਾਡੇ ਗੁਰੂਆਂ ਨੂੰ ਸ਼ੈਤਾਨ ਦੱਸਦੇ ਪਏ ਨੇ, ਅਸੀਂ ਫੇਰ ਘਰਾਂ 'ਚ ਬੈਠੇ ਪਏ ਬੜੇ ਬੈਠੇ ਆ। ਤੁਹਾਡੇ ਬੱਚਿਆਂ ਨੂੰ ਕਨਵਰਟ ਕਰ ਰਹੇ ਨੇ ਸਕੂਲਾਂ ਦੇ ਵਿੱਚ, ਤੁਹਾਡੇ ਬੱਚਿਆਂ ਦੇ ਦਿਮਾਗਾਂ 'ਚ ਆਪਣਾ ਈਸਾਈਅਤ ਵਾੜ ਰਹੇ ਨੇ। ਈਸਾਈਅਤ ਤਾਂ ਨਹੀਂ ਵਾੜ ਰਹੇ, ਕੁਝ ਹੋਰ ਹੀ ਵਾੜ ਰਹੇ ਨੇ। ਈਸਾਈਅਤ ਉਹ ਵੀ ਨਹੀਂ ਹੈ ਜੋ ਇਹ ਕਰ ਰਹੇ ਨੇ।
ਕੀ ਕਹਿੰਦੇ ਹੋ, ਨੈਗੇਟਿਵ ਬ੍ਰੇਨ ਵਾਸ਼ ਕਰ ਰਹੇ ਆ?
ਨੈਗੇਟਿਵ ਬ੍ਰੇਨ ਵਾਸ਼ ਹੈਗਾ, ਆਪਣੀ ਵੋਟ ਬੈਂਕ ਬਣਾ ਰਹੇ ਨੇ ਸੀ ਆਈ ਏ ਵੱਲੋਂ। ਮੈਂ ਤਾਂ ਸਿੱਧੀ ਜਿਹੀ ਗੱਲ ਕਹਾਂ, ਪਤਾ ਨਹੀਂ ਸੀ ਆਈ ਏ ਵੱਲੋਂ ਫੰਡਡ ਨੇ, ਪਤਾ ਨਹੀਂ ਇਹ I S I ਵੱਲੋਂ ਫੰਡਡ ਨੇ, ਪਰ ਇਹ ਪੰਜਾਬ ਦੇ 'ਚ ਜੋ ਚੱਲ ਰਿਹਾ ਇਹ ਧਰਮ ਤਾਂ ਨਹੀਂ ਹੈ। ਇਹ ਧਰਮ ਧਰਮ ਦੇ ਨਾਮ ਤੇ ਨਹੀਂ ਚੱਲ, ਇਹ ਧਰਮ ਦੇ ਨਾਮ ਤੇ ਚੱਲ ਰਿਹਾ ਪਰ ਇਹ ਧਰਮ ਨਹੀਂ ਹੈ। ਮੁਰਦਿਆਂ ਨੂੰ ਜਿਉਂਦੇ ਕਰਕੇ ਦਿਖਾਤਾ, ਗੂੰਗੇ ਨੂੰ ਬੋਲ ਕੇ ਬੋਲਦੇ ਦਿਖਾਤਾ, ਉਹ ਜਵਾਕ ਦੀ ਫਿਰ ਮੀਮ ਚੱਲੀ, ਫਿਰ ਪੂਰੀ ਦੁਨੀਆ ਨੇ ਮਖੌਲ ਉਡਾਇਆ। ਇਹ ਤਾਂ ਈਸਾਈਅਤ ਦਾ ਵੀ ਮਖੌਲ ਉਡਵਾ ਰਹੇ ਨੇ। ਇਹਨਾਂ ਦੇ ਪੱਲੇ ਕੀ ਹੈਗਾ? ਬਰਜਿੰਦਰ ਹੁਣ ਬਰਜਿੰਦਰ ਅੰਦਰ ਬੈਠਾ, ਹੁਣ ਬਰਜਿੰਦਰ ਉੱਥੇ ਕੋਈ ਚਮਤਕਾਰ ਦਿਖਾਵੇ, ਹਨਾ? ਗੁਰੂ ਨਾਨਕ ਛੇਵੇਂ ਨਾਨਕ ਗੁਰੂ ਹਰਗੋਬਿੰਦ ਪਾਤਸ਼ਾਹ ਜੇਲ੍ਹ ਦੇ ਅੰਦਰ ਸੀਗੇ ਤੇ ਸਮੇਂ ਦੇ ਹੁਕਮਰਾਨ ਨੂੰ ਉਹਨਾਂ ਨੂੰ ਹੱਥ ਜੋੜ ਕੇ ਛੱਡਣਾ ਪਿਆ। ਉਹ ਕਹਿੰਦੇ ਜੀ ਅਸੀਂ ਤੁਹਾਨੂੰ ਛੱਡਣਾ, ਉਹ ਕਹਿੰਦੇ ਜੀ ਮੈਂ ਤਾਂ ਨਹੀਂ ਜਾਂਦਾ, ਮੈਂ ਤਾਂ ਤਾਂ ਜਾਊਂਗਾ ਜੇ ਮੇਰੇ ਨਾਲ ਇਹ ਜਿੰਨੇ ਹੈਗੇ ਨੇ ਬਵੰਜਾ ਜਿੰਨੇ ਅੰਦਰ ਨੇ, ਇਹਨਾਂ ਸਾਰਿਆਂ ਨੂੰ ਛੱਡੇਗਾ ਤਾਂ ਜਾਊਂਗਾ। ਹੁਣ ਇਹ ਬਰਾਬਰੀ ਕਰਦੇ ਨੇ, ਇਹਨਾਂ ਦੀ ਔਕਾਤ ਨਹੀਂ ਹੈ ਬਰਾਬਰੀ ਕਰਨ ਦੀ, ਪਰ ਇਹ ਨਿਕਲੇ ਹੁਣ ਜੇਲ੍ਹ ਚੋਂ ਬਾਹਰ, ਹੁਣ ਦਿਖਾਵੇ ਉੱਥੇ ਕੋਈ ਚਰਮ ਚਮਤਕਾਰ।
ਸੋ ਬਾਬਾ ਜੀ, ਜਿਹੜੇ ਵੀ ਕੋ ਕੋਈ ਬੰਦਾ ਕਿਸੇ ਵੀ ਧਰਮ ਦੀ ਜੇ ਬੁਰਾਈ ਕਰ ਰਿਹਾ, ਕੀ ਸੁਨੇਹਾ ਤੁਹਾਡਾ ਉਹਨੂੰ?
ਦੇਖੋ ਜੀ, ਜਿਹੜਾ ਜਿਸ ਧਰਮ 'ਚ ਜੰਮਿਆ ਫਿਲਹਾਲ ਤੇ ਜਿਹੜਾ ਸਾਡਾ ਮੰਨਣਾ ਵੀ ਉਹਨੂੰ ਉਸੇ ਧਰਮ 'ਚ ਹੀ ਰਹਿਣਾ ਚਾਹੀਦਾ। ਜਿਹੜਾ ਹਰੇਕ ਧਰਮ ਦੀ ਬੁਰਾਈ ਕਰਦਾ ਜਾਂ ਕਿਸੇ ਵੀ ਆਪੋ ਜਿਹੜੀ ਧਰਮ ਦੀ ਬੁਰਾਈ ਕਰਦਾ ਨਾ, ਉਹ ਤੇ ਸ਼ੈਤਾਨੀ ਬੁੱਧੀ ਕਹਿ ਲਓ ਉਹਨੂੰ ਤੁਸੀਂ, ਉਹ ਤੇ ਸ਼ਰਾਰਤੀ ਅਨਸਰ ਹੋ ਗਿਆ, ਇੱਕ ਸ਼ੈਤਾਨ ਹੋ ਗਿਆ।
ਕਿਹੜੇ ਹੋ ਕੇ ਟੱਕਰੋਗੇ ਉਹਨੂੰ?
ਬਿਲਕੁਲ ਜ਼ਰੂਰ ਟੱਕਰਾਂਗੇ, ਟੱਕਰਦੇ ਵੀ ਆਏ ਆ, ਅੱਗੇ ਪਰਚੇ ਵੀ ਦਰਜ ਕਰਾਏ। ਉੱਥੇ ਮੈਂ ਤੁਹਾਡੇ ਕੈਮਰੇ ਅੱਗੇ ਕਹਿ ਦਿੰਦਾ ਵੀ ਹੁਣ ਵਿੱਚ ਕਿਤੇ ਫਿਰ ਮੌਕਾ ਮਿਲਿਆ ਹੈਗਾ ਤੇ ਸਾਨੂੰ ਕਹਿੰਦੇ ਤੁਸੀਂ ਨਵੇਂ ਨਵੇਂ ਉੱਠੇ ਆ। ਜਦੋਂ ਸਾਡਾ ਈਸਾਈਆਂ ਨਾਲ ਪੰਗਾ ਪਿਆ ਤੇ ਸਾਡੇ ਚਾਰ ਸੌ ਸਿੰਘਾਂ ਦੇ ਪਰਚੇ ਵੀ ਦਰਜ ਹੋਏ, ਚਾਰ ਸੌ ਸਿੰਘ ਦੇ ਉੱਤੇ ਜਿਹੜੇ ਘਰੇ ਬੈਠੇ ਸੀ। ਇਹ ਦਾ ਅੱਗੇ ਵੀ ਹੋਏ ਆ ਤੇ ਹੁਣ ਵੀ ਹੋਣਗੇ, ਕੋਈ ਗੱਲ ਨਹੀਂ।
ਭੁਗਤਣ ਨੂੰ ਵੀ ਤਿਆਰ ਹੋ ਤੁਸੀਂ ਜੇ ਅੱਗੇ ਤੋਂ ਕੁਛ? ਠੀਕ ਹੈ, ਸਿੱਧਾ ਚੈਲੰਜ ਹੈ ਇਹ ਉਹਨੂੰ,
ਦੇਖੋ, ਕਨਵਰਜਨ ਬਹੁਤ ਵੱਡੀ ਪ੍ਰੋਬਲਮ ਆ ਪੰਜਾਬ ਦੇ ਲਈ, ਬਹੁਤ ਵੱਡੀ ਪ੍ਰੋਬਲਮ ਆ।
ਧਰਮ ਪਰਿਵਰਤਨ।
ਜੀ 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 ਤੇ ਪੰਜਾਬ ਸਰਕਾਰ ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਆ। ਜਾਦੂ ਟੋਣਾ ਜਿਹੜਾ ਇਹ ਦਿਖਾ ਰਹੇ ਨੇ, ਇਹਦੇ ਉੱਤੇ ਪੰਜਾਬ ਸਰਕਾਰ ਦੀ ਜੁੱਤੀ ਕਾਇਮ ਨਹੀਂ ਆ, ਸਿੱਧੀ ਜਿਹੀ ਗੱਲ। ਪੰਜਾਬ ਸਰਕਾਰ ਦੀ ਜੁੱਤੀ ਕਾਇਮ ਨਹੀਂ ਹੈ।
ਇਹ ਤਾਂ ਵੈਸੇ ਹੀ ਇੰਡੀਅਨ ਇੰਡੀਅਨ ਰੈਮਡੀਜ਼ ਐਕਟ ਹੈਗਾ, ਉਹਦੇ ਤਹਿਤ ਵੈਸੇ ਹੀ ਬੈਨ ਹੈ ਚੀਜ਼ਾਂ ਇਹ।
ਬੈਨ ਹੈਗਾ ਪਰ ਹੋ ਰਿਹਾ, ਸ਼ਰੇਆਮ ਹੋ ਰਿਹਾ। ਸਰਕਾਰ ਸੁੱਤੀ ਆ, ਸੰਸਥਾਵਾਂ ਸੁੱਤੀਆਂ ਨੇ, ਵਕੀਲ ਸਾਹਿਬਾਨ ਸੁੱਤੇ ਪਏ ਨੇ। ਇਹਨਾਂ ਨੂੰ ਦੇ ਜਿਸ ਨਿਹੰਗ ਇਹਨਾਂ ਤੇ ਚਾਰ ਸੌ ਸਿੰਘਾਂ ਤੇ ਪਰਚਾ ਹੋਇਆ, ਇੱਕ ਨਿਹੰਗ ਮਿੰਕੀ ਦੇ ਉੱਤੇ ਪਰਚਾ ਹੋਇਆ, ਦੋ ਸੌ ਪਚਾਨਵੇਂ ਠੋਕਤੀ, ਹਨਾ? ਹੋ ਸਕਦਾ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਡੇ ਉੱਤੇ ਵੀ ਠੋਕਣ, ਕੋਈ ਗੱਲ ਨਹੀਂ, ਸਾਡੇ ਕੋਲ ਵਕੀਲਾਂ ਦੀ ਟੀਮ ਹੈਗੀ ਹੈ, ਲੜਾਂਗੇ।
ਹੁਣ ਲੜਾਂਗੇ, ਹੁਣ ਲੜਨਾ ਪੈਣਾ।
ਅੱਛਾ, ਚਲੋ ਤੁਸੀਂ ਹੁਣ ਗੱਲ ਛੇੜ ਦਈਏ, ਬਾਬਾ ਹਰਜੀਤ ਸਿੰਘ ਰਸੂਲਪੁਰ ਬਾਰੇ ਤੁਹਾਡੇ ਕੀ ਵਿਚਾਰ ਨੇ? ਉਹ ਸਿੱਖ ਨਿਹੰਗ ਸਿੰਘਾਂ ਦੇ ਬਾਣੇ 'ਚ ਸਨਾਤਨ ਦੀ ਜੈ ਕਰਦੇ ਨੇ।
ਵੈਸੇ ਇਹ ਕੰਟੈਕਸਟ ਤੋਂ ਬਾਅਦ ਦੀ ਗੱਲ ਆ।
ਨਹੀਂ ਨਹੀਂ, ਕੰਟੈਕਟ ਤੋਂ ਬਾਹਰ ਨਹੀਂ, ਤੁਸੀਂ ਧਰਮ ਦੇ ਨਿਰਾਦਰ, ਲੋਕ ਕੋਈ ਕਹਿੰਦੇ ਯਾਰ ਤੁਸੀਂ ਸਿੱਖੀ ਬਾਣੇ 'ਚ ਹੋ ਕੇ ਤੇ ਤੁਸੀਂ ਉਹਨਾਂ ਦਾ ਪ੍ਰਚਾਰ ਕਰਦੇ ਪਏ ਹੋ।
ਦੇਖੋ, ਮੇਰੀ ਉਹਨਾਂ ਨਾਲ ਕਈ ਵਾਰੀ ਗੱਲ ਹੋਈ ਆ। ਮੈਂ ਉਹਨਾਂ ਦੇ ਪਿੱਛੇ ਅ, ਅਯੋਧਿਆ ਗਿਆ ਸੀਗਾ ਤੇ ਮੇਰਾ ਇਹ ਇਰਾਦਾ ਸੀ ਵੀ ਮੈਂ ਉੱਥੇ ਹੀ ਉਹਨਾਂ ਨੂੰ ਘੇਰਾਂ ਤੇ ਉੱਥੇ ਸਵਾਲ ਪੁੱਛਾਂ, ਪਰ ਉਹਨਾਂ ਨੇ ਉਹ ਉੱਥੇ ਮੈਨੂੰ ਰਾਹ ਨਹੀਂ ਦਿੱਤਾ, ਮੇਰਾ ਫੋਨ ਨਹੀਂ ਚੱਕਿਆ।
ਅੱਛਾ, ਹਾਂ,
ਮੇਰੀ ਕੋਸ਼ਿਸ਼ ਤਾਂ ਹੈਗੀ ਹੈ, ਕਿਉਂਕਿ ਮੈਂ ਖੁਦ ਹੀ ਅ, ਪੱਤਰਕਾਰ ਹੈਗਾ ਤੇ ਮੇਰੀ ਉਹ ਹੁੰਦੀ ਹੈ ਕਿ ਆਪਾਂ ਵਨ ਟੂ ਵਨ ਡਿਬੇਟ ਕਰ ਲਈਏ ਜਾਂ ਕੁਝ ਕਰ ਲਈਏ, ਪਰ ਉਹ ਮੇਰੇ ਅੜਿੱਕੇ ਨਹੀਂ ਆਏ। ਮੈਂ ਪੁੱਛਣਾ ਤਾਂ ਜ਼ਰੂਰ ਚਾਹੂੰਗਾ ਵੀ ਗੁਰੂ ਸਾਹਿਬ ਨੇ ਸਾਨੂੰ ਉੱਥੋਂ ਦੀ ਕੱਢ ਕੇ ਲਿਆਂਦਾ ਸੀ ਤੇ ਸਾਨੂੰ ਦਮਾਲੇ ਦਸਤਾਰਾਂ ਦਿੱਤੀਆਂ ਨੇ, ਤੇ ਤੁਸੀਂ ਉਧਰ ਨੂੰ ਵਾਪਸ ਜਾ ਰਹੇ ਹੋ। ਦੁੱਧ ਚੋਂ ਮੱਖਣ ਤਾਂ ਨਿਕਲ ਸਕਦਾ, ਪਰ ਮੱਖਣ ਦੁੱਧ 'ਚ ਵਾਪਸ ਨਹੀਂ ਜਾ ਸਕਦਾ।
ਵਿੱਕੀ ਥੋਮਸ ਬਾਰੇ ਕੀ ਵਿਚਾਰ ਨੇ ਫਿਰ?
ਵਿੱਕੀ ਥੋਮਸ ਚੱਲਿਆ ਬਹੁਤ ਵਧੀਆ ਸੀਗਾ।
ਹੁਣ ਉਹ ਵਿੱਕੀ ਥੋਮਸ ਸਿੰਘ ਹੈ, ਉਹਨੂੰ ਥੋਮਸ ਕਹਿ ਦੋ ਗੁੱਸਾ ਖਾ ਜਾਂਦਾ, ਕਹਿੰਦਾ ਵਿੱਕੀ ਥੋਮਸ ਸਿੰਘ ਕਹਿਣਾ ਮੈਨੂੰ।
ਵਿੱਕੀ ਥੋਮਸ ਚੱਲਿਆ ਬਹੁਤ ਵਧੀਆ ਸੀ ਔਰ ਬਹੁਤ ਵਧੀਆ ਕੰਮ ਵੀ ਕੀਤੇ, ਪਰ ਵਿੱਚ ਜੇ ਉਹ ਭਟਕ ਗਿਆ ਕਿਤੇ, ਉਹ ਆਪਣੇ ਟਾਰਗੇਟ ਤੋਂ, ਆਪਣੇ ਨਿਸ਼ਾਨੇ ਤੋਂ ਭਟਕਿਆ ਹੋਇਆ, ਤੇ ਮੈਨੂੰ ਇਹ ਲੱਗਦਾ ਕਿ ਵਿੱਕੀ ਥੋਮਸ ਨੂੰ ਗੁਰੂ ਸਾਹਿਬ ਕਿਰਪਾ ਕਰਨ ਵੀ ਉਹ ਵਾਪਸ ਟਰੈਕ ਤੇ ਆਵੇ ਜੀ।
ਚਲੋ ਠੀਕ ਹੈ। ਸੋ ਪਾਸਟਰ ਬਜਿੰਦਰ ਨੂੰ ਸਿੱਧੇ ਤੌਰ ਤੇ ਆਪਾਂ ਕਹੀਏ ਚਿੰਤਕਾਂ ਵੱਲੋਂ, ਸਮਾਜ ਦੇ ਚਿੰਤਕਾਂ ਵੱਲੋਂ ਇਹ ਇਸ਼ਾਰਾ ਹੈਗਾ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਜ਼ਰੂਰ ਕਰੋ, ਜੀ ਸੱਦ ਕੇ ਕਰੋ, ਜੰਮ ਜੰਮ ਕਰੋ, ਪਰ ਦੂਜੇ ਧਰਮਾਂ ਦੀ ਨਿੰਦਾ ਤੇ ਖਾਸ ਕਰ ਸਿੱਖੀ ਨੂੰ ਆਪਣੇ ਨਿਸ਼ਾਨੇ ਤੇ ਲੈਣਾ ਛੱਡ ਦਿਓ, ਵਰਨਾ ਪੁਲਿਸ ਤਾਂ ਜੋ ਕਰ ਰਹੀ ਹੈ ਕਰ ਰਹੀ ਹੈ, ਤੇ ਅਸੀਂ ਵੀ ਕੁਛ ਨਾ ਕੁਛ ਫਿਰ ਐਕਸ਼ਨ ਉਸ ਤੇ ਲੈ ਸਕਦੇ ਹਾਂ। ਸੋ ਬਜਿੰਦਰ ਇਹਨਾਂ ਨੂੰ ਇਹ ਮੈਸੇਜ ਕਿੰਨੀ ਕੁ ਛੇਤੀ ਸਮਝ ਆਉਂਦਾ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।